ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਠੀਕ ਠਾਕ ਸਾਰੇ ਵੀਰ? ਅਤੇ ਅੱਜ ਵੀਰੋ ਆਪਾਂ ਗੱਲ ਕਰਦੇ ਹਾਂ ਜਿਹੜੇ WhatsApp 'ਤੇ ਗਰੁੱਪ ਆ। ਚਲੋ ਸਾਡਾ ਵੀ ਗਰੁੱਪ ਆ ਜੀ, ਖੇਤੀਬਾੜੀ ਸੰਬੰਧੀ ਗਰੁੱਪ ਆ, ਅਤੇ ਚਲੋ ਇਹਦੇ ਬਾਰੇ ਸਾਰਾ ਡਿਟੇਲ ਦੇ ਵਿੱਚ ਦੱਸਦੇ ਹਾਂ। ਯਾਨੀ ਕਿ ਗਰੁੱਪ 'ਤੇ ਬਹੁਤ ਤਰ੍ਹਾਂ ਦੇ ਚੱਲਦੇ ਆ, ਕੋਈ ਵੀ ਚੀਜ਼ ਜਿਵੇਂ ਸੋਸ਼ਲ ਮੀਡੀਆ 'ਤੇ ਉਹਦਾ ਨੈਗੇਟਿਵ ਵੀ ਹੁੰਦੀ ਆ ਪੁਆਇੰਟ ਹੁੰਦਾ ਅਤੇ ਪੋਜ਼ੀਟਿਵ ਵੀ, ਪਰ ਜੇ ਉਹਨੂੰ ਆਪਾਂ ਸਹੀ ਤਰੀਕੇ ਨਾਲ ਵਰਤੀਏ ਤਾਂ ਉਹਦੇ ਤੋਂ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਅਤੇ ਬਹੁਤ ਸਾਰੇ ਨਵੇਂ ਤੋਂ ਨਵੇਂ ਆਪਣੇ ਨਾਲ ਭਰਾ ਜੁੜਦੇ ਆ। ਚਲੋ ਸਾਡਾ ਵੀ ਗਰੁੱਪ ਆ ਜੀ, ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲਦਾ ਆਉਂਦਾ WhatsApp ਉੱਪਰ, ਅਤੇ ਕਾਫੀ ਚਿਰ ਤੋਂ ਅਸੀਂ ਸਾਰੇ ਭਰਾ ਜੁੜੇ ਹਾਂ ਜੁੜੇ ਹਾਂ ਮਾਝੇ ਏਰੀਏ ਦੇ ਜੀ, ਖਾਸ ਕਰਕੇ ਤਰਨਤਾਰਨ ਜ਼ਿਲ੍ਹੇ ਦੇ ਆਪਣੇ ਦੇ ਲਾ ਲਓ। ਚਲੋ ਦੋ ਤਿੰਨ ਵੀਰ ਸਾਡੇ ਨਾਲ ਦੁਆਬੇ ਤੋਂ ਵੀ ਹੈਗੇ ਭਰਾ ਆਪਣੇ, ਦੋ ਤਿੰਨ ਭਰਾ ਮਾਲਵੇ ਤੋਂ ਵੀ ਆਪਣੇ ਨਾਲ ਆ ਇਸ ਗਰੁੱਪ ਦੇ ਵਿੱਚ। ਬਾਕੀ ਜ਼ਿਆਦਾਤਰ ਮਾਝੇ ਤੋਂ, ਤਰਨਤਾਰਨ ਜ਼ਿਲ੍ਹੇ ਤੋਂ ਜ਼ਿਆਦਾ ਮੈਂਬਰ ਆ, ਅਤੇ ਅੰਮ੍ਰਿਤਸਰ ਤੋਂ ਵੀ ਹੈਗੇ ਆ ਭਰਾ ਸਾਡੇ, ਅਤੇ ਗੁਰਦਾਸਪੁਰ ਤੋਂ ਵੀ ਮੈਂਬਰ ਹੈਗੇ ਗਰੁੱਪ ਦੇ ਵਿੱਚ। ਅਤੇ ਇਹ ਗਰੁੱਪ ਦੀ ਅਸੀਂ ਹਰ ਸਾਲ ਸਾਲ ਬਾਅਦ ਇੱਕ ਵਾਰ ਅਸੀਂ ਸਾਰੇ ਭਰਾਵਾਂ ਨੇ ਇਕੱਠਾ ਹੋਣਾ ਹੁੰਦਾ, ਪਾਰਟੀ ਰੱਖਣੀ ਹੁੰਦੀ ਹੈ ਜੀ। ਜਿੰਨੇ ਭਰਾ ਸਾਡੇ ਸਾਰੇ ਦੇ ਸਾਰੇ ਸਾਲ 'ਚ ਇੱਕ ਵਾਰ ਅਸੀਂ ਇਕੱਠੇ ਹੁੰਦੇ ਹਾਂ, ਮੀਟਿੰਗ ਲਾ ਲਓ, ਪਾਰਟੀ ਲਾ ਲਓ, ਕੁਝ ਵੀ। ਅਤੇ ਕਾਫੀ ਚਿਰ ਤੋਂ ਅਸੀਂ ਇਕੱਠੇ ਹੁੰਦੇ ਆਉਂਦੇ ਸਾਰੇ ਭਰਾ, ਅਤੇ ਜਿੰਨੇ ਵੀ ਸਾਡੇ ਮੈਂਬਰ ਆ ਸ਼ੁਰੂ ਤੋਂ ਪੁਰਾਣੇ ਨਾਲ ਜੁੜੇ ਆ ਜੀ ਗਰੁੱਪ ਦੇ। ਅਤੇ ਬਾਕੀ ਇਹਦੇ ਵਿੱਚ ਸਾਡੇ ਮੈਂਬਰ ਜਿੰਨੇ ਵੀ ਆ, ਦੱਸ ਦਈਏ ਪਹਿਲੀ ਗੱਲ ਕਿ ਸਾਰੇ ਦੇ ਸਾਰੇ ਹੀ ਜਿੰਨੇ ਵੀ ਮੈਂਬਰ ਆ, ਕੋਈ ਵੀ ਫਸਲ ਦੀ ਰਹਿੰਦ ਖੂੰਹਦ ਨੂੰ ਅੱਗ ਨਹੀਂ ਲਾਉਂਦਾ। ਸਾਰੇ ਦੇ ਸਾਰੇ ਹੀ ਉਹ ਜਦੋਂ ਦੇ ਅਸੀਂ ਗਰੁੱਪ ਨਾਲ ਜੁੜੇ ਹਾਂ, ਸਾਰੇ ਭਰਾ ਸਾਰੇ ਦੇ ਸਾਰੇ ਖੇਤ ਦੇ ਵਿੱਚ ਮਿਕਸ ਕਰਦੇ ਆ। ਬਾਕੀ ਇਹਦੇ ਵਿੱਚ ਚਲੋ ਕਣਕ ਝੋਨੇ ਦੀ ਰਵਾਇਤੀ ਖੇਤੀ ਤਾਂ ਆਪਣੀ ਹੁੰਦੀ ਹੁੰਦੀ ਆ, ਇਹਦੇ ਵਿੱਚ ਨਾਲ ਸਾਡੇ ਭਰਾ ਗੰਨਾ, ਆਲੂ, ਮਟਰ, ਮੱਕੀ, ਭਿੰਡੀ, ਯਾਨੀ ਕਿ ਜਿੰਨੀ ਤਰ੍ਹਾਂ ਦੀ ਫਸਲ ਆ, ਗੋਭੀ ਲਾ ਲਓ, ਚੁਕੰਦਰ ਲਾ ਲਓ, ਠੀਕ ਹੈ ਜੀ, ਸੇਮ ਫਲੀ ਹੋ ਗਈ। ਜਿੰਨੇ ਭਰਾ, ਹਰੇਕ ਭਰਾ ਵੱਖੋ ਵੱਖਰੀ ਖੇਤੀ ਕਰਦਾ। ਨਹੀਂ ਤਾਂ ਆਮ ਆਪਾਂ ਵੇਖਿਆ ਨਾ ਕਿ ਕੋਈ ਕਿਸੇ ਨੂੰ ਛੇਤੀ ਕੀਤਿਆਂ ਦੱਸਦਾ ਨਹੀਂ ਹੁੰਦਾ, ਕਿ ਜਿਵੇਂ ਆਪਣੇ ਧਾਰਨਾ ਚੱਲਦੀ ਕਿ ਬੋਤਲਾਂ ਵੀ ਲਗਾ ਲੈਂਦੇ ਸਪਰੇਅ ਵਾਲੀਆਂ। ਪਰ ਸਾਡੇ ਗਰੁੱਪ ਦੇ ਵਿੱਚ ਜਿਹੜੇ ਮੈਂਬਰ ਨੇ ਕੋਈ ਨਵੀਂ ਚੀਜ਼ ਵਰਤੀ, ਉਹਦਾ ਰਿਜ਼ਲਟ ਲਿਆ, ਉਹ ਸਾਰੇ ਦੇ ਸਾਰੇ ਮੈਂਬਰਾਂ ਨਾਲ ਸ਼ੇਅਰ ਕਰਦੇ ਆ। ਅਤੇ ਸਾਡਾ ਸਾਰੇ ਭਰਾਵਾਂ ਦਾ ਕਾਫੀ ਸਮੇਂ ਤੋਂ ਬਹੁਤ ਵਧੀਆ ਪਿਆਰ ਬਣਿਆ ਜੀ। ਅਤੇ ਸਾਰੇ ਭਰਾ ਹਰੇਕ ਇੱਕ ਦੂਜੇ ਦੀ ਖੁਸ਼ੀ ਗਮੀ ਦੇ ਵਿੱਚ ਵੀ ਹਾਜ਼ਰ ਹੁੰਦੇ ਜੀ ਜਦੋਂ। ਅਤੇ ਚਲੋ ਪੁਰਾਣੇ ਮੈਂਬਰ ਆ ਸਾਰੇ। ਅਤੇ ਇਹਦੇ ਵਿੱਚ ਖਾਸ ਕਰਕੇ ਸਾਡੇ ਜਿਹੜੇ ਆਪਣੇ ਐਗਰੀਕਲਚਰ ਗਿਆਨ ਵੈਦਰ ਵਾਲੇ ਰਾਜਵੀਰ ਸਿੰਘ ਧੋਣੀ, ਉਹ ਵੀ ਸਾਡੇ ਨਾਲ ਹੀ ਹੈ ਜੀ। ਚਲੋ ਮਾਝੇ ਤੋਂ ਹੀ ਆ ਉਹ ਵੀ, ਸਾਡੇ ਜ਼ਿਲ੍ਹੇ ਤੋਂ ਹੀ, ਅਤੇ ਉਹ ਵੀ ਗਰੁੱਪ ਦੇ ਵਿੱਚ ਆ। ਉਹ ਵੀ ਹਰ ਸਾਲ ਹੀ ਜਦੋਂ ਅਸੀਂ ਪ੍ਰੋਗਰਾਮ ਕਰਦੇ ਹੁੰਦੇ ਹਾਂ ਜੀ, ਉਹ ਵੀ ਆਉਂਦੇ ਹੁੰਦੇ ਆ, ਅਤੇ ਸਾਰੇ ਕਿਸਾਨਾਂ ਨੂੰ ਚਲੋ ਵਧੀਆ ਜਾਣਕਾਰੀ ਦਿੰਦੇ ਆ ਜੀ ਉਹ ਵੀ। ਅਤੇ ਓਕੇ ਜੀ, ਧੰਨਵਾਦ। ਚਲੋ ਮੈਂ ਕਿਹਾ ਦੱਸ ਦਈਏ ਕਿ ਸਾਡੇ WhatsApp 'ਤੇ ਗਰੁੱਪ ਆ ਅਤੇ ਉਹਦੇ ਵਿੱਚ ਸਾਡੇ ਸਾਰੇ ਹੀ ਭਰਾ ਜੁੜੇ ਆ ਕਾਫੀ ਸਮੇਂ ਤੋਂ, ਅਤੇ ਅਸੀਂ ਸਾਲ ਬਾਅਦ ਇਕੱਠੇ ਹੁੰਦੇ ਹੁੰਦੇ, ਪਾਰਟੀ ਰੱਖਦੇ ਹੁੰਦੇ ਇੱਕ। ਓਕੇ ਜੀ, ਧੰਨਵਾਦ ਜੀ ਸਾਰੇ ਭਰਾਵਾਂ ਦਾ ਬਹੁਤ ਬਹੁਤ।